ਕਿਹੜਾ ਪਿੰਡ ਆ?
ਬਾਸਰ ਸਿੰਘ।
ਜਿਹੜੀਆਂ ਗੋਲੀਆਂ ਚੱਲੀਆਂ, ਕੀ ਮਸਲਾ ਕੀ ਹੈ?
ਪੈ- ਪੈਸਿਆਂ ਦਾ ਲੈਣ ਦੇਣ ਸੀ ਜੀ।
ਅੱਛਾ, ਕਿੱਥੇ ਕਿਹਨਾਂ ਨੇ ਚਲਾਈਆਂ ਗੋਲੀਆਂ?
ਨਛੱਤਰ ਸਿੰਘ ਨੇ ਜੀ।
ਪਿੰਡ ਦਾ ਕੋਈ ਪੁਰਾਣੀ ਰੰਜਿਸ਼ ਹੀ ਸੀਗੀ?
ਰੰਜੀਸ਼ ਦਾ ਪਤਾ ਨਹੀਂ, ਅੱਗੇ ਵੀ ਦੋ ਵਾਰ ਘਰ ਆਇਆ ਸੀ, ਕਹਿ ਕੇ ਗਿਆ ਸੀ ਫਾਦਰ ਸਾਹਿਬ ਨੂੰ, ਮੈਂ ਘਰੇ ਨਹੀਂ ਹੁੰਦਾ ਸੀ। ਮੇਰਾ ਮੁੰਡਾ ਕਹਿੰਦਾ ਵੀ ਤੂੰ ਤਿੰਨ ਚਾਰ ਬੰਦੇ ਮਾਰ ਦੇ, ਮੈਂ ਆਪੇ ਨਿਬੜ ਲੂੰਗਾ ਜੀ। ਹਾਂਜੀ।
ਤੇ ਗੋਲੀਆਂ ਕਿੱਥੇ ਚਲਾਈਆਂ? ਤੁਸੀਂ ਘਰੇ ਮੌਜੂਦ ਸੀਗੇ?
ਹਾਂਜੀ।
ਕਿੰਨੇ ਕੁ ਜਾਣੇ ਸੀ?
ਅਸੀਂ ਹੈਗੇ ਕੋਈ ਪੰਜ ਛੇ ਜਣੇ।
ਕਿਤੇ ਕਿਤੇ ਲੱਗੀ ਗੋਲੀ ਵੀ ਸੀ?
ਮੇਰੇ ਮੇਰੇ ਬ੍ਰਦਰ ਦੇ, ਮੇਰੇ ਫਾਦਰ ਸਾਹਿਬ ਦੇ।
ਅੱਛਾ, ਤੇ ਤੁਹਾਡੇ ਗੋਲੀ ਲੱਗੀ ਕਿ ਜਾਂ ਛੂਹ ਕੇ ਲੱਗ ਗਈ ਹੈ?
ਨਹੀਂ, ਖਹਿ ਕੇ ਨੰਗੀ ਨਾਲ ਜੀ।
ਅੱਛਾ, ਬਾਕੀਆਂ ਦੇ ਲੱਗੀਆਂ ਵਾ?
ਹਾਂਜੀ, ਉਹਨਾਂ ਲੱਗੀ ਜੀ।
ਸੀਰੀਅਸ ਕੌਣ ਨੇ ਤਿੰਨਾਂ ਚੋਂ?
ਫਾਦਰ ਸਾਹਿਬ ਜੀ।
ਕੀ ਮੰਗ ਕਰਦੇ?
ਇਨਸਾਫ ਚਾਹੀਦਾ ਜੀ ਹੁਣ।
ਪਿੰਡ ਬਾਸਰਕੇ ਦੇ ਵਿੱਚ ਗੋਲੀ ਅਹ, ਜਿਹੜੀਆਂ ਗੋਲੀਆਂ ਵਾ ਉਹ ਚੱਲੀਆਂ ਵਾ ਸਰ, ਤਿੰਨ ਕੁ ਜਾਣੇ ਇੰਜਰਡ ਹੋਏ ਆ। ਸਰ, ਕੀ ਸਾਰਾ ਮਾਮਲਾ ਬਾਈ?
ਹੁਣੇ ਹੁਣੇ ਸਾਨੂੰ ਇਤਲਾਹ ਮਿਲੀ ਸੀ ਪਿੰਡ ਬੱਸ ਕੇ ਗੋਲੀਆਂ ਚੱਲੀਆਂ ਵਾ ਤੇ ਉਹਦੀ ਤਿੰਨ ਬੰਦੇ ਇੰਜਰਡ ਹੋਏ ਆ। ਇੱਥੇ ਨੰਦ ਹਸਪੀਟਲ ਭਿੱਖੀਵਿੰਡ 'ਚ ਪਹੁੰਚੇ ਆ ਤੇ ਇੱਕ ਇਹਨਾਂ ਦੀ ਸਟੇਟਮੈਂਟ ਜੋ ਵੀ ਇਹਨਾਂ ਦੀ ਮਿਲ ਕੇ ਨਾਲ ਸਟੇਟਮੈਂਟ ਲਈ ਜਾ ਰਹੀ ਹੈ, ਉਹਦੇ ਮੁਤਾਬਿਕ ਪੂਰੀ ਫਰਦਰ ਹੀ ਕਾਰਵਾਈ ਕਰ ਰਹੇ ਹਾਂ।
ਗੋਲੀਆਂ ਸਰ ਤਿੰਨਾਂ ਤੇ ਲੱਗੀਆਂ ਵਾ?
ਹਾਂ, ਤਿੰਨੇ ਤਿੰਨ ਬੰਦੇ ਇੰਜਰਡ ਹੋਏ।
ਠੀਕ।
ਦੂਜੇ ਬੰਦੇ ਸਰ ਅਰੈਸਟ ਕਰ ਲਏ ਜਿਹਨੇ ਗੋਲੀ ਚਲਾਈ ਹੈ?
ਨਹੀਂ, ਮੈਂ ਕਰ ਲਾਂਗੇ, ਅਰੈਸਟ ਕਰ ਲਾਂਗੇ, ਛੇਤੀ ਕਰ ਲਾਂਗੇ ਉਹਨਾਂ ਨੂੰ।
ਠੀਕ ਹੈ ਸਰ।
ਬਹੁਤ ਠੀਕ।